ਇੱਕ ਵਾਰ ਫਿਰ ਤੋਂ ਰਿਸ਼ਤਿਆਂ ਉੱਤੇ ਭਾਰੀ ਪੈ ਗਿਆ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਉੱਤੇ ਮਿਲੇ ਪ੍ਰੇਮੀ ਨਾਲ ਮਿਲ ਕੇ ਇੱਕ ਔਰਤ ਦੇ ਵੱਲੋਂ ਆਪਣੇ ਹੀ ਪਤੀ ਦਾ ਕਤਲ ਕਰਨ ਦਾ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਅਨੁਸਾਰ ਰਾਤ ਦੇ ਸਮੇਂ ਹੋਏ ਨੌਜਵਾਨ ਦੀ ਅਚਾਨਕ ਹੋਈ ਮੌਤ ਦੀ ਗੁੱਥੀ ਪੁਲਿਸ ਦੇ ਵੱਲੋਂ ਆਖਿਰਕਾਰ ਸੁਲਝਾ ਲਈ ਗਈ ਹੈ। ਜਾਂਚ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਮ੍ਰਿਤਕ ਦੀ ਪਤਨੀ ਦਾ ਸੋਸ਼ਲ ਮੀਡੀਆ ਰਾਹੀਂ ਇੱਕ ਹੋਰ ਲੜਕੇ ਨਾਲ ਪ੍ਰੇਮ ਸੰਬੰਧ ਬਣ ਗਿਆ ਸੀ। ਉਹੀ ਪ੍ਰੇਮੀ ਰਾਤ ਦੇ ਸਮੇਂ ਉਸ ਨੂੰ ਮਿਲਣ ਘਰ ਪਹੁੰਚਿਆ ਤੇ ਇਸ ਦੌਰਾਨ ਉਸ ਦੇ ਪਤੀ ਦੀ ਅੱਖ ਖੁੱਲ੍ਹ ਗਈ ਅਤੇ ਪਰਾਏ ਮਰਦ ਨੂੰ ਘਰ ਦੇ ਵਿੱਚ ਆਇਆ ਹੋਇਆ ਦੇਖ ਕੇ ਉਸਨੇ ਵਿਰੋਧ ਕੀਤਾ। ਵਿਰੋਧ ਇੰਨਾ ਜ਼ਿਆਦਾ ਵੱਧ ਗਿਆ ਕਿ ਗੁੱਥਮ ਗੁੱਥਾ ਹੋਣ ਦੌਰਾਨ ਪ੍ਰੇਮੀ ਜੋੜੇ ਨੇ ਕਥਿਤ ਤੌਰ ਉੱਤੇ ਉਸ ਦਾ ਗਲਾ ਦੱਬ ਕੇ ਉਸ ਦਾ ਕਤਲ ਕਰ ਦਿੱਤਾ। ਹੱਤਿਆ ਤੋਂ ਬਾਅਦ ਇਹ ਮਾਮਲਾ ਚੋਰੀ ਜਾਂ ਫਿਰ ਚੋਰਾਂ ਵੱਲੋਂ ਕੀਤੇ ਹਮਲੇ ਦਾ ਰੂਪ ਦੇਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਪੁਲਿਸ ਵੱਲੋਂ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਗਈ। ਜਾਂਚ ਦੇ ਦੌਰਾਨ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਤੋਂ ਸ਼ੱਕ ਹੋਰ ਜ਼ਿਆਦਾ ਮਜ਼ਬੂਤ ਹੋ ਗਿਆ। ਆਖਿਰਕਾਰ ਪਤਨੀ ਅਤੇ ਉਸ ਦੇ ਪ੍ਰੇਮੀ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਜਾਰੀ ਹੈ। ਇਹ ਮਾਮਲਾ ਸਿਰਫ ਇੱਕ ਜੁਰਮ ਨਹੀਂ, ਇਹ ਸੋਸ਼ਲ ਮੀਡੀਆ ਦੇ ਬੇਲਗਾਮ ਇਸਤੇਮਾਲ ਅਤੇ ਟੁੱਟਦੇ ਰਿਸ਼ਤਿਆਂ ਦੀ ਕੜੀ ਹਕੀਕਤ ਨੂੰ ਵੱਖਰਾ ਕਰ ਦਿੰਦਾ ਹੈ।
ਤੁਸੀਂ ਜਾਣਦੇ ਹੋ ਜੀ, ਇੱਕ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੇ ਵਿੱਚ ਇੱਕ ਬਲਾਈਂਡ ਮਰਡਰ ਕੁਝ ਦਿਨ ਪਹਿਲਾਂ ਹੋਇਆ ਸੀਗਾ ਜੀ, ਤੇ ਫਰੀਦਕੋਟ ਪੁਲਿਸ ਵੱਲੋਂ ਇਸ ਦੇ ਉੱਤੇ ਬੜੀ ਮੁਸਤੈਦੀ ਦੇ ਨਾਲ, ਬੜੇ ਤਨਦੇਹੀ ਨਾਲ ਕੰਮ ਕਰਦੇ ਹੋਏ ਇਸ ਕੇਸ ਦੀ ਗੁੱਥੀ ਨੂੰ ਸੁਲਝਾਇਆ ਗਿਆ। ਬਲਾਈਂਡ ਮਰਡਰ ਹੋਇਆ ਸੀਗਾ ਜੀ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਇੱਕ ਸੀਗੇ ਜੀ, ਅਹ ਉਹਨਾਂ ਦੀ ਮਰਡਰ ਹੋਇਆ ਸੀਗਾ ਰਾਤ ਨੂੰ ਕਰੀਬ ਸਾਢੇ ਗਿਆਰਾਂ ਬਾਰਾਂ ਵਜੇ, ਸਾਢੇ ਬਾਰਾਂ ਵਜੇ ਦੇ ਲਾਗੇ ਚਾਗੇ, ਅਠਾਈ ਉਨੱਤੀ ਦੇ ਦਰਮਿਆਨੀ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਆਈ ਸੀਗੀ ਜੀ। ਤੇ ਪੁਲਿਸ ਦੀ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਡੀਐਸਪੀ ਸਿਟੀ ਫਰੀਦਕੋਟ ਤੇ ਐਸਐਚਓ ਸਦਰ ਫਰੀਦਕੋਟ ਵੱਲੋਂ ਜਾ ਕੇ ਤਫਤੀਸ਼ ਕੀਤੀ ਗਈ। ਇਸ ਮੁਕੱਦਮੇ ਦੇ ਵਿੱਚ ਨਿਕਲਿਆ ਸੀਗਾ ਜੀ ਇਹ ਮੁਕੱਦਮਾ, ਉਹ ਦੋਸ਼ੀ ਜਿਹੜੇ ਮਰੇ ਸੀਗੇ, ਮਰਨ ਵਾਲਿਆਂ ਦੀ ਵਾਈਫ ਸੀਗੀ ਜੀ, ਉਹਨਾਂ ਨਾਮ ਹੈ ਰੁਪਿੰਦਰ ਕੌਰ। ਉਹਨਾਂ ਵੱਲੋਂ ਹੀ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ ਸੀਗਾ ਆਪਣੇ ਬॉयਫ੍ਰੈਂਡ, ਜਿਸ ਦਾ ਨਾਮ ਹੈ ਹਰਕਮਲਪ੍ਰੀਤ ਸਿੰਘ, ਉਹਦੇ ਨਾਲ ਮਿਲ ਕੇ, ਤੇ ਦੋਨਾਂ ਜਣਿਆਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਜੀ। ਇਹ ਪ੍ਰੇਮ ਸੰਬੰਧ ਦੇ ਨਾਲ ਰਿਲੇਟਡ ਮਾਮਲਾ ਸੀਗਾ ਤੇ ਇਸ ਮੁਕੱਦਮੇ ਸੰਬੰਧੀ ਥਾਣਾ ਸਦਰ ਫਰੀਦਕੋਟ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਚੁਹੱਤਰ ਅੰਡਰ ਸੈਕਸ਼ਨ ਇੱਕ ਸੌ ਤਿੰਨ ਅਤੇ ਇਕਾਹਠ ਤੋਂ ਬੀਐਨਐਸ ਦਰਜ ਕੀਤਾ ਗਿਆ ਹੈਗਾ। ਦੋ ਦੋਸ਼ੀ ਇਹਦੇ ਵਿੱਚ ਅਰੈਸਟ ਕੀਤੇ ਗਏ ਹੈਗੇ।
ਸਰ, ਪਿੱਛੇ ਕਹਾਣੀ ਕੀ ਸੀ ਇਸ ਸਾਰੇ ਕਤਲਕਾਂਡ ਦੇ?
ਇਹਦੇ ਵਿੱਚ ਇਦਾਂ ਸੀਗਾ ਜੀ, ਇਹਨਾਂ ਦੀ ਜਿਹੜੀ ਸੀਗੀ, ਜਿਹੜੀ ਲੇਡੀ ਅਕਿਊਜ਼ਡ ਹੈਗੇ ਨੇ ਰੁਪਿੰਦਰ ਕੌਰ, ਆਪਣੇ ਇਹਦੇ ਹਰਕਮਲਪ੍ਰੀਤ ਸਿੰਘ ਹੈਗਾ, ਬੱਲੂਆਣੇ ਤੇ ਰਹਿਣ ਵਾਲਾ ਹੈਗਾ, ਇਹਦੇ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਇਹਦਾ ਸ਼ੁਰੂ ਹੋ ਗਿਆ ਸੀਗਾ ਤੇ ਆਪਣੇ ਐਕਸਟਰਾ ਮੈਰਿਟਲ ਅਫੇਅਰ ਨੂੰ ਜਸਟੀਫਾਈ ਕਰਨ ਵਾਸਤੇ ਇਸਨੇ ਆਪਣੇ ਹਸਬੈਂਡ ਗੁਰਵਿੰਦਰ ਸਿੰਘ ਦਾ ਬਹੁਤ ਬੇਰਹਿਮੀ ਦੇ ਨਾਲ ਮਰਡਰ ਕਰ ਦਿੱਤਾ ਉਹਦੇ ਨਾਲ ਰਲ ਕੇ।
ਕਿਸ ਤਰੀਕੇ ਨਾਲ ਮਾਰਿਆ ਗਿਆ, ਪਤਾ ਲੱਗਿਆ?
ਉਹਨੂੰ ਇਹਨਾਂ ਨੇ, that is otherwise a part of investigation, but ਇਹ ਕੁਝ ਉਹਨਾਂ ਨੇ ਜਿਹੜੇ ਸੀਗੇ ਜੀ ਗਲਾ ਘੋਟ ਕੇ ਮੌਕੇ ਦੇ ਉੱਤੇ ਸਕਫਲ ਹੋ ਗਈ ਸੀਗੀ। ਉਹਦੇ ਹਸਬੈਂਡ ਨੂੰ ਪਤਾ ਲੱਗ ਗਿਆ ਸੀਗਾ ਬਈ ਕੋਈ ਐਸੇ ਲੜਕਾ ਆਇਆ ਹੋਇਆ ਹੈ ਮੌਕੇ ਦੇ ਵਿੱਚ, ਤੇ ਉਹਨੇ ਫਿਰ ਸਕਫਲ ਹੋਈ ਤੇ ਸਕਫਲ ਦੇ ਵਿੱਚ ਗਲਾ ਘੋਟ ਕੇ ਉਹਨਾਂ ਨੇ ਉਹਦਾ ਮਰਡਰ ਕੀਤਾ।
ਸਰ, ਇਸ ਇਸ ਘਟਨਾ ਨੂੰ ਡਾਕਟਰ ਦਾ ਨਹੀਂ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ?
ਸਰ, ਇਹ ਦੋ- ਦੋ
ਸਭ ਤੋਂ ਪਹਿਲਾਂ ਜੀ ਉਹਨਾਂ ਨੇ ਟਰਾਈ ਇਹੀ ਕੀਤੀ ਸੀ ਕਿ ਉਹਨਾਂ ਨੇ ਦੱਸਿਆ ਸੀਗਾ ਬੰਦੇ ਪੈ ਗਏ ਨੇ ਤੇ ਘਰ ਦੇ ਵਿੱਚ ਕੋਈ ਚੋਰੀ ਹੋ ਗਈ ਹੈ ਤੇ ਉਹ ਬੰਦੇ ਗੁਰ- ਗੁਰਵਿੰਦਰ ਸਿੰਘ ਦਾ ਮਰਡਰ ਕਰ ਗਏ ਨੇ। ਬਟ ਜਦੋਂ ਐਸਐਚਓ ਸਾਹਿਬ ਮੌਕੇ ਦੇ ਉੱਤੇ ਵੈਰੀਫਾਈ ਕਰ ਰਹੇ ਸੀਗੇ ਤੇ ਉਸੇ time he during the course of investigation ਉਹਨਾਂ ਨੂੰ ਪਿਕਚਰ ਕਲੀਅਰ ਹੋਣੀ ਸ਼ੁਰੂ ਹੋਈ ਸੀ, ਕਿਉਂਕਿ ਕਈ ਜਗ੍ਹਾ ਦੇ ਉੱਤੇ ਪੁੱਛਗਿੱਛ ਕਰਨੀ ਹੁੰਦੀ ਹੈ, ਪੁੱਛਗਿੱਛ ਕਰਦੇ ਸਿਚੁਏਸ਼ਨਸ ਕਲੀਅਰ ਹੋਈਆਂ, ਫਿਰ ਕਲੈਰਿਟੀਜ਼ ਆ ਗਈਆਂ ਸੀਗੀਆਂ। ਤੇ ਮਨਵੀਰ ਕੌਰ ਹੈਗੇ ਨੇ ਜਿਹੜੇ ਮਰਨ ਵਾਲੇ ਜਿਹੜੇ ਸੀਗੇ ਗੁਰਵਿੰਦਰ ਸਿੰਘ ਜੀ, ਉਹਨਾਂ ਦੇ ਸਿਸਟਰ, ਉਹਨਾਂ ਵੱਲੋਂ ਵੀ ਇਸ ਚੀਜ਼ ਤੇ ਫਿਰ ਅਹ, ਦੱਸ ਕੇ ਐਫ ਆਈ ਆਰ ਦਰਜ ਕਰਵਾਈ ਗਈ। ਸੋ ਫਰੀਦਕੋਟ ਪੁਲਿਸ ਨੇ ਇੱਕ ਬਲਾਈਂਡ ਮਰਡਰ ਨੂੰ ਟਰੇਸ ਕਰਕੇ ਹੀ ਇਸ ਨੂੰ ਗੁੱਥੀ ਨੂੰ ਸੁਲਝਾਇਆ।
ਸਰ, ਦੱਸਿਆ ਜਾ ਰਿਹਾ ਕਿ ਕੋਈ ਸੋਨਾ ਵੀ ਘਰੋਂ ਗਾਇਬ ਹੋਇਆ ਸੀਗਾ ਪਿੱਛੇ ਜਿਹੇ,
ਸਰ, ਪਤਾ ਲੱਗਾ ਬਾਹਰੋਂ ਆਏ ਸੀ ਦੋਨੋਂ?
ਮੈਂ ਦੇਖੋ ਜੀ, ਬਾਕੀ ਸਾਰੇ matters they are further being investigated, ਕਿਉਂਕਿ ਹਜੇ ਦੋ ਦੋਸ਼ੀ ਫੜੇ ਗਏ ਨੇ ਐਂਡ it is ਮਤਲਬ ਇੰਪੋਰਟੈਂਟ ਕੇਸ, ਬੜਾ ਸੈਂਸਿਟਿਵ ਨੇਚਰ ਦਾ ਕੇਸ ਹੈਗਾ ਤੇ ਇਹਦੀ ਬੜੀ ਗੰਭੀਰਤਾ ਦੇ ਨਾਲ ਇਹਦੀ ਤਫਤੀਸ਼ ਅੱਗੇ
ਉਸ ਦੀ ਬਰਾਮਦ?
ਸਰ,
ਕੀਤੀ ਜਾ ਰਹੀ ਹੈ।
ਸਰ, ਪਰਿਵਾਰ ਦੇ
ਪਤਾ ਲੱਗਾ ਬਾਹਰੋਂ ਆਏ ਸੀ ਦੋਨੋਂ ਇਹ?
ਹਾਂਜੀ, ਜਿਹੜਾ ਅਕਿਊਜ਼ ਸੀਗਾ ਜੀ ਹਰਕਮਲਪ੍ਰੀਤ ਸਿੰਘ, ਉਹ ਤਾਂ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਹੀ ਕੈਨੇਡਾ ਤੋਂ ਆਇਆ ਸੀਗਾ ਤੇ ਜਿਹੜੀ ਲੇਡੀ ਅਕਿਊਜ਼ਡ ਹੈਗੀ ਰੁਪਿੰਦਰ ਕੌਰ, ਇਹ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਕੈਨੇਡਾ ਤੋਂ ਬਾਹਰ ਆਏ ਸੀਗੇ।
ਉੱਥੇ ਇਕੱਠੇ ਹੋਏ ਸੀ?
ਨਹੀਂ, ਉੱਥੇ ਇਕੱਠੇ ਨਹੀਂ ਹੋਏ, ਇਹਨਾਂ ਦਾ ਆਨਲਾਈਨ ਪਲੇਟਫਾਰਮ ਦੇ ਉੱਤੇ ਇਹਨਾਂ ਦੀ ਆਪਸ ਦੇ ਵਿੱਚ ਇੱਕ ਦੂਜੇ ਨਾਲ ਫਰੈਂਡਸ਼ਿਪ ਹੋਈ ਸੀਗੀ।
ਸਰ, ਪਰਿਵਾਰ ਦਾ ਦੋਸ਼ ਹੈ ਕਿ ਇਹਨਾਂ ਦੇ ਨਾਲ ਕੋਈ ਹੋਰ ਵੀ ਇਨਵੋਲਵਮੈਂਟ ਹੋ ਸਕਦੀ ਹੈ। ਕੀ ਲੱਗਦਾ ਕਿ ਹੋਰ ਵੀ ਇਹਨਾਂ ਦੇ ਨਾਲ ਕੋਈ ਅਹ, ਸਾਜ਼ਿਸ਼ ਦੇ ਵਿੱਚ?
ਦੇਖੋ ਜੀ, it is an open investigation. ਜਿਹੜਾ ਵੀ ਕੋਈ ਦੋਸ਼ੀ ਹੋਏਗਾ, I want to assure every one of you ਤੁਹਾਡੇ ਮਾਧਿਅਮ ਨਾਲ, ਜਿਹੜਾ ਵੀ ਦੋਸ਼ੀ ਹੋਏਗਾ, ਜੋ ਵੀ ਇਹਦੇ ਵਿੱਚ ਇਨਵੋਲਵ ਹੋਏਗਾ, ਕਿਸੇ ਨੂੰ ਵੀ ਇੱਕ ਪਰਸੈਂਟ ਢਿੱਲ ਨਹੀਂ ਦਿੱਤੀ ਜਾਏਗੀ। ਫਰੀਦਕੋਟ ਪੁਲਿਸ ਇਸ ਚੀਜ਼ ਨੂੰ ਬਹੁਤ ਹੀ ਜ਼ਿਆਦਾ ਇੰਪਾਰਸ਼ੀਅਲ, ਫੇਅਰ ਤਰੀਕੇ ਦੇ ਨਾਲ ਔਰ ਬੜੇ ਹੀ proper investigation through all the aspects ਕਰ ਰਹੀ ਹੈ। ਜੋ ਵੀ ਅਕਿਊਜ਼ਡ ਇਸ ਸਿਚੁਏਸ਼ਨ ਦੇ ਵਿੱਚ ਆਏਗਾ, he will be arrested and he will be nominated.
Sir, ਇਹਨਾਂ ਦੋਨਾਂ ਨੂੰ ਹੁਣ ਪੁਲਿਸ ਰਿਮਾਂਡ ਤੇ ਕਿੰਨੀ ਦੇਰ ਅਹ, ਦਿਨਾਂ ਦਾ ਇਹਨਾਂ ਦਾ ਰਿਮਾਂਡ ਹੈ?
ਦੋਨੋਂ ਜਣੇ ਹਜੇ ਰਿਮਾਂਡ ਦੇ ਉੱਤੇ ਹੈਗੇ ਆ ਜੀ ਤੇ ਇਹਨਾਂ ਤੋਂ ਹਜੇ ਡੂੰਘਾਈ ਦੇ ਨਾਲ ਅੱਗੇ ਵੀ ਤਫਤੀਸ਼ ਕੀਤੀ ਜਾ ਰਹੀ ਹੈ ਔਰ ਪੂਰੀ ਪੁੱਛਗਿੱਛ ਜਾਰੀ ਹੈ।